ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਗੁਰੂ ਹੋ ਗਏ ਸ਼ੁਰੂ। ਚੰਡੀਗੜ੍ਹ ਦੇ ਵਿੱਚ ਸਿੱਧੂ ਨੇ ਬਾਦਲ ਸਰਕਾਰ ਦੇ 10 ਸਾਲ ਦੇ ਰਾਜ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ। ਸਿੱਧੂ ਨੇ ਕਿਹਾ, ਪੰਜਾਬ ਦੇ ਵਿੱਚ ਸ਼ਰਾਬ ਦੀਆਂ 12,500 ਦੁਕਾਨਾਂ ਨੇ ਤੇ ਤਾਮਿਲਨਾਡੂ ਵਿੱਚ ਇਸ ਤੋਂ ਅੱਧੀਆਂ, ਯਾਨੀ ਕਿ 6323। ਫਿਰ ਵੀ ਪੰਜਾਬ ਦੇ ਵਿੱਚ 5610 ਕਰੋੜ ਐਕਸਾਈਜ਼ ਡਿਊਟੀ ਇਕੱਠਾ ਹੁੰਦੀ ਹੈ ਤੇ ਤਾਮਿਲਨਾਡੂ ਦੇ ਵਿੱਚ 26,188 ਕਰੋੜ, ਪੰਜਾਬ ਤੋਂ 5 ਗੁਣਾ ਜ਼ਿਆਦਾ। ਪੰਜਾਬ ਦੇ ਵਿੱਚ 1000 ਮੁਲਾਜ਼ਮ ਨੇ ਤੇ ਤਾਮਿਲਨਾਡੂ ਵਿੱਚ 29,297। ਪੰਜਾਬ ਤੋਂ ਘੱਟ ਦੁਕਾਨਾਂ ਹੋਣ ਦੇ ਬਾਵਜੂਦ ਤਾਮਿਲਨਾਡੂ ਜ਼ਿਆਦਾ ਪੈਸੇ ਅਤੇ ਰੁਜ਼ਗਾਰ ਦੇ ਰਿਹਾ ਹੈ। ਸਿੱਧੂ ਨੇ ਪਿਛਲੇ 10 ਸਾਲ ਵਿੱਚ 1 ਲੱਖ ਕਰੋੜ ਰੁਪਏ ਦੇ ਐਕਸਾਈਜ਼ ਘੋਟਾਲੇ ਦਾ ਇਲਜ਼ਾਮ ਲਾਇਆ।
8 ਟਰਾਂਸਪੋਰਟ ਕੰਪਨੀਆਂ ਨੇ, ਪੰਜਾਬ ਰੋਡਵੇਜ਼ ਤੇ ਪੰਜਾਬ ਦੀ ਜਿੰਨੀ ਟਰਾਂਸਪੋਰਟ ਹੈ ਉਹ ਸਾਰੀ 350 ਜਾਂ 400 ਕਰੋੜ ਦੇ ਘਾਟੇ 'ਚ ਹੈ। ਤੇ ਇੱਥੇ ਦੋ ਕੰਪਨੀਆਂ 8 ਹੋ ਗਈਆਂ ਤੇ 50 ਬੱਸਾਂ 600 ਹੋ ਗਈਆਂ। ਤਾਮਿਲਨਾਡੂ ਦੇ ਵਿੱਚ ਸਟੇਟ ਦੀ ਕਾਰਪੋਰੇਸ਼ਨ ਹੈ, 6000 ਦੇ ਲਗਭਗ ਠੇਕੇ ਨੇ ਤੇ ਆਮਦਨ ਉਹਦੀ ਇੱਕ ਸਾਲ ਦੀ 30,000 ਕਰੋੜ ਰੁਪਏ। ਹੁਣ ਇਹਨੂੰ ਪੰਜਾਬ ਦੇ ਨਾਲ ਤੋਲ ਲਓ, 12,500 ਠੇਕੇ, ਸ਼ਰਾਬ ਦੀ ਖਪਤ ਡਿਉੜੀ ਤੇ ਪੰਜਾਬ ਦੀ ਇਨਕਮ 5000 ਕਰੋੜ ਰੁਪਏ।
ਵਾਘਾ ਬਾਰਡਰ ਦਾ ਨੀਮ ਚਮੇਲੀ ਹੋਟਲ, ਰੋਪੜ ਦਾ ਵਾਟਰ ਲਿਲੀ ਟੂਰਿਸਟ ਰਿਜ਼ੋਰਟ, ਫਰੀਦਕੋਟ ਦਾ ਚਾਂਦਨੀ ਕੰਪਲੈਕਸ, ਲੁਧਿਆਣਾ ਦਾ ਕੁਈਨ ਫਲਾਵਰ ਟੂਰਿਜ਼ਮ ਕੰਪਲੈਕਸ ਅਤੇ ਅੰਮ੍ਰਿਤਸਰ ਹੋਟਲ ਲਿਮਟਿਡ। ਸਿੱਧੂ ਦੇ ਮੁਤਾਬਕ ਇਹ ਟੂਰਿਸਟ ਸਪੌਟ ਜਿਨ੍ਹਾਂ ਨੂੰ ਬਾਦਲ ਪਰਿਵਾਰ ਨੇ ਪੈਸੇ ਦੀ ਕਿੱਲਤ ਨੂੰ ਪੂਰਾ ਕਰਨ ਲਈ ਆਪਣੇ ਕਰੀਬੀਆਂ ਨੂੰ ਵੇਚ ਦਿੱਤਾ।
ਸਾਰੇ ਪੰਜਾਬ ਦੇ ਹੋਟਲ ਜਿੰਨੇ ਨੇ ਘਾਟਿਆਂ 'ਚ ਨੇ, ਬੰਦ ਪਏ ਨੇ ਤੇ ਇਹਨਾਂ ਦੇ ਇੱਕ ਇੱਕ ਹੋਟਲ ਦੇ ਇੱਕ ਇੱਕ ਕਮਰੇ ਦਾ 40-40 ਹਜ਼ਾਰ ਕਰਜ਼ਾ, ਸੌਰੀ, ਕਿਰਾਇਆ ਤੇ ਨਾਲ 5-5 ਲੱਖ ਕਿਰਾਇਆ। ਆ ਵੇਖ ਲਓ ਤੁਸੀਂ, ਆ ਇੱਥੇ ਹੁਣ ਪਿੰਡ ਦੇ ਵਿੱਚ ਜਿਹੜਾ ਨਵਾਂ ਹੋਟਲ ਖੁੱਲਿਆ, ਤੁਸੀਂ ਦੇਖ ਲਓ, ਚੈੱਕ ਕਰੋ ਜਿਹੜੇ ਉੱਥੇ ਵਾਲੇ ਵੀ ਹੋਟਲ ਨੇ, ਇਹਨਾਂ ਨੂੰ ਕਿਉਂ ਨਹੀਂ ਘਾਟੇ ਪਏ?
ਸਿੱਧੂ ਨੇ ਇਲਜ਼ਾਮ ਵੀ ਲਾਇਆ ਕਿ ਪੰਜਾਬ ਦੇ ਵਿੱਚ 21,000 ਕਰੋੜ ਰੁਪਏ ਦੀ ਵੈਟ ਵਸੂਲੀ ਹੋਣੀ ਸੀ, ਪਰ ਬਾਦਲ ਸਰਕਾਰ ਨੇ ਸਿਰਫ 18,150 ਕਰੋੜ ਰੁਪਏ ਹੀ ਇਕੱਠਾ ਕੀਤੇ, ਜਦਕਿ ਹਰਿਆਣਾ ਨੇ 28,750 ਕਰੋੜ ਰੁਪਏ ਵੈਟ ਜੋੜਿਆ। ਬਾਦਲ ਸਰਕਾਰ ਨੇ ਇਸ ਵਿੱਚ ਵੀ 10,000 ਕਰੋੜ ਰੁਪਏ ਦਾ ਘੁਟਾਲਾ ਕੀਤਾ ਹੈ।
ਸਟੇਟ ਨੂੰ, ਸਟੇਟ ਦੇ ਮੁਨਾਫੇ ਨੂੰ ਮਾਰ ਕੇ ਆਪਦੇ ਘਰ ਭਰੇ ਗਏ ਨੇ। ਮਾਈਨਿੰਗ ਚੋਂ ਕਿੰਨੇ ਪੈਸੇ ਆਉਂਦੇ ਤੇ ਕਿੰਨੇ ਸਟੇਟ ਨੂੰ ਜਮ੍ਹਾਂ ਹੁੰਦੇ ਆ? ਕਰੀਬ 4-5 ਹਜ਼ਾਰ ਕਰੋੜ ਦੀ ਇਨਕਮ ਹੈ ਮਾਈਨਿੰਗ ਚੋਂ, ਲੇਕਿਨ ਸਟੇਟ ਨੂੰ 40 ਕਰੋੜ ਜਮ੍ਹਾਂ ਹੋਇਆ। ਕੋਰਟ ਨੇ ਅੱਗੇ ਕਿਹਾ ਤੇ 100 ਕਰੋੜ ਜਮ੍ਹਾਂ ਹੋਇਆ।
ਅਕਾਲੀ ਦਲ ਅਤੇ ਬੀਜੇਪੀ ਦੇ ਆਗੂ ਸਿੱਧੂ ਦੇ ਇਲਜ਼ਾਮਾਂ ਨੂੰ ਝੂਠ ਦਾ ਪੁਲੰਦਾ ਦੱਸਦੇ ਹੋਏ ਇਹ ਸਵਾਲ ਕਰ ਰਹੇ ਨੇ ਕਿ ਸਿੱਧੂ ਐਨੇ ਸਾਲ ਚੁੱਪ ਕਿਉਂ ਰਹੇ ਤੇ ਹੁਣ ਸਵਾਲ ਚੁੱਕ ਕੇ ਪੰਜਾਬ ਦੇ ਖੈਰਖਵਾਹ ਬਣਨ ਦੀ ਕੋਸ਼ਿਸ਼ ਕਰ ਰਹੇ ਨੇ।
ਯਾਰ, Navjot Sidhu is a paid employee, is a paid employee of Congress. ਉਹਨੂੰ ਪੇ ਕਰਕੇ ਜੋ ਮਰਜ਼ੀ ਕਰ ਲੋ। ਪਿਛਲੀ ਵਾਰ ਆਈ ਨਵਜੋਤ ਸਿੱਧੂ ਬੀਜੇਪੀ ਦੇ ਗੁਣ ਗਾਉਂਦਾ ਸੀ, ਕਾਂਗਰਸ ਨੂੰ ਪੱਪੂ ਸ਼ੱਪੂ ਡੱਪੂ ਸਾਰਾ ਕੁਝ ਕਹਿੰਦਾ ਸੀ। ਹੁਣ ਉਹਨੂੰ ਇਧਰੋਂ ਸੌਦਾ ਮਿਲ ਗਿਆ। ਆਹ ਦਾ ਹੀਜ਼ ਲੈਵਲ ਕੀ, ਉਹ ਤੋਂ ਕਿਤੋਂ ਮਰਜ਼ੀ ਕਰਾ ਲਓ। ਆਈ ਕਹਿੰਦਾ ਸੀ ਮੇਰੇ ਪਿਤਾ ਬਾਦਲ ਸਾਹਿਬ ਹੈ, ਮੈਨੂੰ ਜਿਤਾਇਆ ਅਕਾਲੀ ਦਲ ਨੇ ਹੈ, ਮੈਂ ਅਕਾਲੀ ਦਲ ਦਾ, ਮੇਰਾ ਚਮੜੀ ਨਿਕਲ ਜੇ ਮੈਨੂੰ ਜੁੱਤੀ ਬਣਾ ਲੂੰਗਾ, ਮੈਂ ਅਕਾਲੀ ਦਲ ਦਾ। ਮੈਂ ਤੈਨੂੰ ਦੱਸਾਂ, ਇਹ ਤੋਂ ਬੰਦਾ ਘਟੀਆ ਬੰਦਾ।
ਇਸ ਤੋਂ ਹੀ ਬੰਦੇ ਦੇ ਕਰੈਕਟਰ ਦਾ ਪਤਾ ਲੱਗ ਜਾਂਦਾ ਵਾ ਕਿ ਜਿਹੜਾ ਇੱਕ ਵੇਲੇ ਕੋਈ ਗੱਲ ਕਰੇ ਤਾਂ ਉਸ ਤੋਂ ਬਿਲਕੁਲ ਦੂਸਰੀ ਵਾਰੀ ਦੂਸਰੀ ਗੱਲ ਕਰੇ। ਲੋਕੀ ਕੰਪੈਰੀਜ਼ਨ ਕਰਨਗੇ ਕਿ ਇਸ ਬੰਦੇ ਦੀ ਇਹ ਜਿਹੜੀ ਹੁਣ ਗੱਲ ਕਰਦਾ ਪਿਆ, ਇਹਦੇ ਤੇ ਵਿਸ਼ਵਾਸ ਕਰੀਏ ਕਿ ਜਿਹੜੀਆਂ ਗੱਲਾਂ ਉਹਨੇ ਪਹਿਲਾਂ ਕੀਤੀਆਂ ਸੀ ਉਹਦੇ ਤੇ ਵਿਸ਼ਵਾਸ ਕਰੀਏ।